ਕਿ ਅੱਜ ਇੱਕ ਮਾਂ ਦਾ ਸੋਹਣਾ ਸੁਨੱਖਾ ਪੁੱਤ ਡੱਬੇ ਵਿੱਚ ਬੰਦ ਦੇਖਿਆ, ਅਗਨੀਵੀਰ ਡੱਬੇ ਵਿੱਚ ਬੰਦ ਦੇਖਿਆ, ਦਿਲ ਨੂੰ ਹੋਈ ਬੜੀ ਤੜਪਣ ਸਾਥੀਓ। ਸੱਚ ਜਾਣਿਓ, ਫੌਜੀ ਹੁੰਦੇ ਹਨ ਦੇਸ਼ ਦੀ ਧੜਕਣ ਸਾਥੀਓ, ਫੌਜੀ ਹੁੰਦੇ ਹਨ ਦੇਸ਼ ਦੀ ਧੜਕਣ ਸਾਥੀਓ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜੇ ਤੁਹਾਡੇ ਤੱਕ ਗੱਲ ਪਹੁੰਚ ਰਹੀ ਹੈ ਤਾਂ ਅੱਜ ਜ਼ਰੂਰ ਕਮੈਂਟ ਕਰਨਾ, ਆਪਣੇ ਮਨ ਦੇ ਭਾਵ ਸਾਂਝੇ ਕਰਨੇ, ਕਿਉਂਕਿ ਅੱਜ ਮੈਨੂੰ ਕਈ ਥਾਵਾਂ ਤੋਂ ਤਸਵੀਰਾਂ ਭੇਜੀਆਂ ਗਈਆਂ, ਵੀਡੀਓਜ਼ ਮੇਰੇ ਤੱਕ ਅੱਪੜੀਆਂ। ਹਾਲਾਂਕਿ ਵੀਡੀਓਜ਼ ਅਸੀਂ 2-3 ਦਿਨ ਤੋਂ ਦੇਖ ਰਹੇ ਹਾਂ। ਆਕਾਸ਼ਦੀਪ ਜੋ ਸਾਡਾ ਵੀਰ, ਅਗਨੀਵੀਰ ਜੋ ਸ਼ਹੀਦ ਹੋ ਗਿਆ, ਉਹਦੀ ਪੁਰਾਣੀ ਵੀਡੀਓ ਵੀ ਇੱਕ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਉਹ ਜਦ ਦੱਸਿਆ ਜਾ ਰਿਹਾ ਕਿ ਕਰਨਾਲ ਤੋਂ ਜੰਮੂ ਜਾ ਰਿਹਾ ਹੈ ਤਾਂ ਰਸਤੇ ਵਿੱਚ ਉਸਦੀ ਮਾਂ, ਉਸਦੇ ਪਿਤਾ ਜੀ, ਉਸਦੇ ਯਾਰ ਦੋਸਤ ਉਡੀਕ ਕਰ ਰਹੇ ਨੇ ਕਿ ਉਹਨੂੰ ਇੱਕ ਝਲਕ ਦੇਖ ਲਈਏ। ਕਿੰਨਾ ਨੂਰ ਹੁੰਦਾ ਆਕਾਸ਼ਦੀਪ ਦੇ ਚਿਹਰੇ ਤੇ। ਉਹਦੀ ਆਪਣੇ ਮਾਤਾ ਪਿਤਾ ਨਾਲ ਆਖਰੀ ਮੁਲਾਕਾਤ ਸੀ। ਉਹਦੀ ਮਾਂ ਕਿਵੇਂ ਭੱਜ ਕੇ ਜਾਂਦੀ ਹੈ, ਜਿਵੇਂ ਹੱਦਾਂ ਟੱਪ ਕੇ ਜਾ ਰਹੀ ਹੋਵੇ, ਉਹਨੂੰ ਗਲਵੱਕੜੀ ਚ ਲੈਂਦੀ ਹੈ, ਜੱਫੀ ਪਾਉਂਦੀ ਹੈ, ਚੁੰਮਦੀ ਹੈ, ਬੁੱਕਲ ਚ ਲੈਂਦੀ ਹੈ, ਗੋਦ ਚ ਲੈਂਦੀ ਹੈ। ਔਰ ਆਕਾਸ਼ਦੀਪ ਵੀ ਆਪਣੀ ਮਾਂ ਵੱਲ ਦੇਖੀ ਜਾਂਦਾ ਕਿ ਮਾਂ ਕਿਵੇਂ ਤਰਸੀ ਹੋ ਪਈ ਉਹਨੂੰ ਸੀਨੇ ਨਾਲ ਲਾਉਣ ਲਈ। ਪਰ ਉਹਨੂੰ ਪਤਾ ਥੋੜ੍ਹੇ ਸੀ ਕਿ ਪੁੱਤ ਨੇ ਡੱਬੇ 'ਚ ਬੰਦ ਹੋ ਕੇ ਆਉਣਾ। ਹੁਣ ਇਹ ਆਖਰੀ ਮੁਲਾਕਾਤ ਹੈ, ਇਸ ਤੋਂ ਬਾਅਦ ਮੁਲਾਕਾਤ ਹੀ ਨਹੀਂ ਹੋਣੀ। ਹੁਣ ਕੱਲ੍ਹ ਦੀਆਂ ਤਸਵੀਰਾਂ ਦੇਖ ਰਹੇ ਹਾਂ ਆਕਾਸ਼ਦੀਪ ਦੇ ਘਰ ਦੀਆਂ। ਉਸ ਦੀ ਮਾਂ ਨੂੰ ਇੱਕ ਪੱਤਰਕਾਰ ਵੀਰ ਪੁੱਛਦਾ ਕਿ ਮਾਤਾ ਜੀ ਮਾਣ ਹੈ? ਕਹਿੰਦੀ ਪੁੱਤ ਮਾਣ ਤਾਂ ਹੈ, ਪਰ ਇਹ ਦਿਲ ਜਿਹੜਾ ਜਿਹਨੂੰ ਸਬਰ ਨਹੀਂ ਆਉਂਦਾ, ਇਹ ਦਿਲ ਨੂੰ ਕੀ ਕਹਾਂ, ਸਮਝ ਹੀ ਨਹੀਂ ਲੱਗਦੀ ਮਾਣ ਕਰਾਂ ਕਿ ਕੀ ਕਰਾਂ। ਕਹਿੰਦੀ ਘਰ ਸੁੰਨਾ ਪੈ ਗਿਆ, ਘਰ ਮੁੱਦਾ ਪੈ ਗਿਆ, ਘਰ ਵਿਰਲਾਪ 'ਚ ਡੁੱਬ ਗਿਆ। ਉੱਥੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਪਹੁੰਚੇ। ਇੱਕ ਪੱਤਰਕਾਰ ਨੇ ਵੀ ਸਵਾਲ ਪੁੱਛਿਆ ਕਿ ਪੰਜਾਬ ਸਰਕਾਰ ਨੇ ਮਾਣ ਸਨਮਾਨ ਦੀ ਗੱਲ ਕੀਤੀ ਸੀ, ਕਹਿੰਦੇ ਜਿਹੜੀ ਪਾਲਿਸੀ ਆ ਉਹ ਕਵਰ ਹੋ ਜਾਏਗੀ ਜਿਵੇਂ ਪਾਲਿਸੀ ਹੋਈ। ਪਰ ਮੇਰਾ ਇੱਥੇ ਸਵਾਲ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਨੂੰ ਹੈ। ਕੇਂਦਰ ਸਰਕਾਰ ਨੂੰ ਇਹ ਸਵਾਲ ਨੇ ਕਿ ਤੁਸੀਂ ਅਗਨੀਵੀਰ ਸਕੀਮ ਬਣਾਈ ਹੈ, ਸਾਡੇ ਜਿਹੜੇ ਵੀਰ ਨੇ ਜਦ ਅਗਨੀ ਨੂੰ ਭੇਂਟ ਹੁੰਦੇ ਨੇ, ਤੁਹਾਡੇ 'ਚ ਤਾਂ ਕੋਈ ਨਹੀਂ ਅੱਪੜਦਾ, ਤੁਹਾਡੇ 'ਚ ਤਾਂ ਕੋਈ ਨਹੀਂ ਪਹੁੰਚਦਾ। ਜਦ ਇਹ ਸਾਡੇ ਵੀਰ ਅਗਨੀ ਨੂੰ ਅਰਪਿਤ ਕੀਤੇ ਜਾਂਦੇ, ਤੁਹਾਡੇ 'ਚੋਂ ਨਹੀਂ ਕੋਈ ਦੇਖਿਆ।
17 ਤੋਂ 21 ਸਾਲ ਦੀ ਉਮਰ ਤੱਕ ਤੁਸੀਂ ਇਹਨਾਂ ਲਈ ਅਗਨੀਵੀਰ ਪਾਲਿਸੀ ਬਣਾਈ ਹੈ। ਉਸ ਤੋਂ ਬਾਅਦ ਕੀ ਕਰਨਗੇ? ਅਰਜ਼ੀਆਂ ਲੈ ਕੇ ਜਾਣਗੇ। ਔਰ ਜਦ ਕਿ ਲੀਡਰਾਂ ਦੇ ਜਿਹੜੇ ਨਿਆਣੇ ਆ, ਉਹ ਇਸ ਉਮਰ 'ਚ ਤਾਂ ਗੱਡੀ ਡਿਸਾਈਡ ਕਰਦੇ ਆ ਕਿ ਕਿਹੜੀ ਗੱਡੀ ਲੈਣੀ ਆ, ਮੇਬੈਕ ਲੈਣੀ ਆ, ਡਿਫੈਂਡਰ ਲੈਣੀ ਆ, ਕਿਹੜੀ ਗੱਡੀ ਲੈਣੀ ਆ, ਰੇਂਜ ਰੋਵਰ ਲੈਣੀ ਆ, ਕਿਹੜੀ ਲੈਣੀ ਆ। ਇਹਨਾਂ ਦੀ ਰੇਂਜ 'ਚ ਸਾਰੀਆਂ ਗੱਡੀਆਂ ਆ ਜਾਂਦੀਆਂ, ਸਾਡੀ ਰੇਂਜ 'ਚ ਦਾਲ ਫੁਲਕਾ ਹੀ ਨਹੀਂ ਆਉਂਦਾ ਸਾਰੀ ਉਮਰ। ਇੰਨੀ ਕੁ ਉਮਰ 'ਚ ਇਹਨਾਂ ਨੂੰ ਪ੍ਰੋਟੈਕਸ਼ਨ ਮਿਲਣੀ ਸ਼ੁਰੂ ਹੋ ਜਾਂਦੀ ਹੈ। ਸਵਾਲ ਇਹ ਵੀ ਹੈ, ਜੇ 20 ਸਾਲ ਦਾ ਨੌਜਵਾਨ ਪੁੱਤ ਜਿਹੜਾ 2005 'ਚ ਜੰਮਿਆ, 20.5 ਸਾਲ ਦਾ ਮਸਾਂ, ਜੇ ਉਹ ਸ਼ਹੀਦ ਹੋ ਸਕਦਾ ਤਾਂ ਹੁਣੇ ਹੁਣੇ ਜੰਗ ਲੱਗੀ ਸੀ, ਜਿਹੜੇ ਲਲਕਰੇ ਮਾਰਦੇ ਸੀ, ਪੱਟਾਂ ਤੇ ਥਾਪੀਆਂ ਮਾਰਦੇ ਸੀ, 60-60 ਸਾਲ ਦੇ ਨੇਤਾ, ਉਹ ਜਰਾ ਇੱਕ ਵਾਰੀ ਬਾਰਡਰ ਤੇ ਜਾ ਕੇ ਆਉਂਦੇ। ਜਿਸ ਮਾਂ ਦਾ ਪੁੱਤ ਗਿਆ ਉਹਨੂੰ ਪਤਾ ਕਿ ਦਿਲ ਤੇ ਕੀ ਬੀਤਦੀ, ਔਰ ਸਾਰੀ ਉਮਰ ਇਹ ਘਾਟਾ ਪੂਰਾ ਨਹੀਂ ਹੋਣਾ। ਜੋ ਮਰਜ਼ੀ ਕਰ ਲਈਓ, ਇਹ ਘਾਟਾ ਪੂਰਾ ਨਹੀਂ ਹੋਣਾ। ਮੈਂ ਆਪਣੇ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਿਹਾ ਸੀ 1 ਕਰੋੜ ਰੁਪਈਆ ਦੇਵਾਂਗੇ ਸਨਮਾਨ ਵਜੋਂ, ਉਹ ਤੁਰੰਤ ਮਿਲਣਾ ਚਾਹੀਦਾ। ਹਾਲਾਂਕਿ ਮੈਂ ਸਲੂਟ ਕਰਦਾ ਮੈਂ ਆਕਾਸ਼ਦੀਪ ਦੇ ਪਿਤਾ ਜੀ ਨੂੰ, ਸਤਿਕਾਰਯੋਗ ਬਲਵਿੰਦਰ ਸਿੰਘ ਜੀ ਨੂੰ। ਉਹ ਕਹਿੰਦੇ ਕੋਈ ਮੰਗ ਨਹੀਂ। ਇੱਕ ਪੱਤਰਕਾਰ ਵੀਰ ਨੇ ਪੁੱਛਿਆ ਕੋਈ ਮੰਗ, ਕਹਿੰਦੇ ਕੋਈ ਮੰਗ ਨਹੀਂ, ਕੋਈ ਮੰਗ। ਸਤਿਕਾਰ ਨਾਲ ਸਿਰ ਚੁੱਕਦਾ, ਪਰ ਤੁਰੰਤ ਮਿਲਣਾ ਚਾਹੀਦਾ। ਪਾਲਿਸੀ ਕਵਰ ਕਰਨੀ, ਇਹ ਗੱਲ ਕਹਿਣੀ ਮੇਰੇ ਹਿਸਾਬ ਨਾਲ ਠੀਕ ਨਹੀਂ। ਤੁਰੰਤ ਜੋ ਮਾਨ ਸਨਮਾਨ ਪਰਿਵਾਰ ਨੂੰ ਮਿਲਣਾ ਚਾਹੀਦਾ। ਪਰ ਮੈਂ ਇੱਕ ਬੇਨਤੀ ਹੋਰ ਸਾਡੀ ਸਰਕਾਰ ਨੂੰ ਕਰਨਾ ਚਾਹੁੰਦਾ ਕਿ ਸਰਕਾਰ ਜੀ, ਕਰੋੜ ਰੁਪਇਆ ਦੇ ਰਹੇ ਹੋ, ਉਹ ਵੀ ਠੀਕ ਹੈ, ਆ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਦੇ ਲਈ ਕੋਈ ਫੋਰਸ ਹੀ ਬਣਾ ਲਓ ਯੁੱਧ ਨਸ਼ਿਆਂ ਵਿਰੁੱਧ, ਉਹਦੇ ਲਈ ਤੁਸੀਂ ਕੋਈ ਫੋਰਸ ਬਣਾ ਲਓ। 2 ਸਾਲ ਤੁਹਾਡੇ ਨੇ, 25-25, 30-30 ਹਜ਼ਾਰ ਸੈਲਰੀ ਕਰ ਦਿਓ। ਮੈਂ ਕਹਿੰਦਾ ਜਿਹੜੇ ਨੌਜਵਾਨ 6 ਮਹੀਨੇ ਦੀ ਟ੍ਰੇਨਿੰਗ ਕਰਕੇ ਜਿਹੜੇ ਅਗਨੀਵੀਰ 'ਚ ਜਾ ਰਹੇ ਨੇ, ਉਹਨਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਦੀ ਫੋਰਸ ਬਣਾ ਕੇ ਇੱਥੇ ਰੱਖ ਲਓ। ਨਾਲੇ ਫਿਰ ਦੇਖਿਓ ਕਿੱਦਾਂ ਨਸ਼ਾ ਖਤਮ ਕਰਦੇ, ਜਿਨ੍ਹਾਂ ਨੌਜਵਾਨਾਂ 'ਚ ਜਜ਼ਬਾ ਹੁੰਦਾ। 19 19, 20 20, 21 21 ਸਾਲ ਦੇ ਜਿਹੜੇ ਸਾਡੇ ਨੌਜਵਾਨ ਨੇ, ਇਹ ਅਗਨੀਵੀਰ 'ਚ ਨਹੀਂ ਜਾਣਗੇ, ਇਹਨਾਂ ਨੂੰ ਪੰਜਾਬ 'ਚ ਰੱਖ ਲਓ, ਬਣਾ ਲਓ ਯੁੱਧ ਨਸ਼ਿਆਂ ਵਿਰੁੱਧ ਫੋਰਸ। ਅਸੀਂ ਸਾਰੇ ਤੁਹਾਡਾ ਸਾਥ ਦੇਵਾਂਗੇ। ਜਸਵੰਤ ਸਿੰਘ ਜੱਸੀ ਜੱਟ ਕਹਿ ਰਹੇ ਨੇ ਕਿ ਸੋ ਸੈਡ ਨਿਊਜ਼ ਸੂਰੀ ਸਾਹਿਬ। ਬਾਈ ਜੀ ਦਿਲ ਦੁਖਦਾ, ਉਹ ਤਸਵੀਰਾਂ ਦੇਖੋ, ਕੱਲੇ ਹੋਵੋਗੇ ਨਾ, ਕੱਲੇ ਬਹਿ ਕੇ ਜਦੋਂ ਤਸਵੀਰਾਂ ਦੇਖੋਗੇ, ਅੱਖਾਂ ਚੋਂ ਹੰਝੂ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਟਪਕ ਪੈਂਦਾ।
ਇੱਕ ਮੈਂ ਹੋਰ ਵੀਡੀਓ ਦੇਖ ਰਿਹਾ ਸੀ, ਇੱਕ ਬਜ਼ੁਰਗ ਕਹਿ ਰਹੇ ਸੀਗੇ, ਚਲੋ ਮੈਂ ਨਾਮ ਤਾਂ ਕਾਹਨੂੰ ਲੈਣਾ, ਫਿਰ ਇਹ ਮਗਰ ਪੈ ਜਾਂਦੇ ਆ। ਉਹ ਕਹਿੰਦੇ ਜੀ ਕਿ ਇੱਕ ਅਗਨੀਵੀਰ ਜਿਹਨੇ 4 ਸਾਲ ਡਿਊਟੀ ਕਰਨੀ ਹੈ, ਕਿ ਉਹ ਅੱਗੇ ਵਧੂਗਾ? ਆ ਪੰਜਾਬ ਦੇ ਮੁੰਡੇ ਦੇਖ ਲਓ, ਇਹ ਵੱਧ ਜਾਂਦੇ ਨੇ। ਇਹ ਦੇਸ਼ ਨੂੰ ਪ੍ਰੇਮ ਹੀ ਇੰਨਾ ਕਰਦੇ ਨੇ। ਇਹ ਸਿੰਘ ਸੂਰਮੇ ਨਹੀਂ ਡਰਦੇ, ਇਹ ਜਾਨ ਤਲੀ ਤੇ ਧਰ ਦਿੰਦੇ ਨੇ। ਜਦੋਂ ਕਮਿਟਮੈਂਟ ਕਰ ਦਿੰਦੇ ਨੇ, ਫਿਰ ਪਿੱਛੇ ਨਹੀਂ ਹੁੰਦੇ। ਔਰ ਉਹਨਾਂ ਨੂੰ ਮਿਲਦਾ ਕੀ ਹੈ? 17 ਤੋਂ 21 ਸਾਲ ਦੀ ਉਮਰ ਤੱਕ ਐਪਲੀਕੇਸ਼ਨਾਂ ਭਰਨ ਦਾ ਦੌਰ ਹੈ ਮਾਂ ਦੇ ਸੋਹਣੇ ਸੁਨੱਖਿਆਂ ਪੁੱਤਰਾਂ ਦਾ, ਦਰਮਿਆਨੇ ਸਧਾਰਨ ਪਰਿਵਾਰ ਦੇ ਪੁੱਤਾਂ ਦਾ। ਤੇ ਜਿਹੜੇ ਲੀਡਰਾਂ ਦੇ ਨਿਆਣੇ, ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਕਿਹੜੇ ਗੋਲਫ ਸਟੇਡੀਅਮ 'ਚ ਜਾਣਾ ਸੀ, ਕਿਹੜੇ ਗੋਲਫ ਦੀ ਗਰਾਊਂਡ 'ਚ ਜਾਣਾ। ਸਾਡੇ ਨੌਜਵਾਨ ਗੋਲੀਆਂ ਨਾਲ ਖੇਡਦੇ ਆ ਸਧਾਰਨ ਘਰਾਂ ਦੇ, ਤੇ ਲੀਡਰਾਂ ਦੇ ਨਿਆਣੇ ਗੋਲਫ ਨਾਲ ਖੇਡਦੇ ਆ ਜੀ। ਇਹਨਾਂ ਦਾ ਉਹ ਜਿਹੜੀ ਹਾਕੀ ਦੀ ਵਰਗੀ ਸਟਿੱਕ ਹੁੰਦੀ ਆ, ਲੱਖਾਂ ਦੀ ਤਾਂ ਉਹੀ ਖਰੀਦਦੇ ਨੇ। ਕਿਹਦੇ ਪੈਸੇ ਨਾਲ ਖਰੀਦਦੇ ਨੇ ਇਹ? ਸਾਡੇ ਸੋਹਣੇ ਸੁਨੱਖੇ ਮੁੰਡੇ ਡੱਬਿਆਂ 'ਚ ਬੰਦ ਹੋ ਕੇ ਆਉਂਦੇ ਨੇ। ਇਹਨਾਂ ਦੇ ਨਿਆਣਿਆਂ ਨੂੰ ਇਹਨਾਂ ਦੀਆਂ ਮਾਵਾਂ ਕਹਿੰਦੀਆਂ ਕਿ ਲਾਂਚ ਕਰਾਂਗੇ। ਜੇ ਪਿਤਾ ਐਮਪੀ ਹੋਵੇ ਤਾਂ ਮੁੰਡਾ ਐਮਐਲਏ ਦੀ ਤਿਆਰੀ ਕਰਦਾ, ਜੇ ਪਿਤਾ ਐਮਐਲਏ ਹੋਵੇ ਪੁੱਤ ਐਮਪੀ ਦੀ ਤਿਆਰੀ ਕਰਦਾ। ਸਾਡੇ ਨੌਜਵਾਨ ਜਿਹੜੇ ਨੀਤੀਆਂ ਇਦਾਂ ਦੀਆਂ ਬਣਾਉਂਦੇ ਕਿ 17 ਤੋਂ 21 ਸਾਲ ਤੱਕ ਜੇ ਅਗਨੀਵੀਰ ਰਹਿ ਗਿਆ, ਕੋਈ ਪੈਨਸ਼ਨ ਨਹੀਂ, ਕੋਈ ਭੱਤਾ ਨਹੀਂ। ਇਹ ਇੱਕ ਵਾਰ ਵੀ ਹਾਰ ਜਾਣ, ਟੱਬਰ ਦਾ ਟੱਬਰ ਹਾਰ ਜਾਵੇ ਤਾਂ ਵੀ ਪੈਨਸ਼ਨਾਂ ਮਿਲੀ ਜਾਂਦੀਆਂ। ਨੀਤੀਆਂ ਉਧਰ ਵੀ ਬਣਾਓ, ਫਿਰ ਨੀਤੀਆਂ ਉਧਰਲੇ ਪਾਸੇ ਵੀ ਬਣਾਓ। ਇਹਨਾਂ ਨੂੰ ਜੀਵਨ ਜੀਵਨ ਭਰ ਦੀ ਸੁਰੱਖਿਆ ਮਿਲਦੀ ਹੈ। ਹਾਰ ਜਾਣ ਤਾਂ ਵੀ ਸੁਰੱਖਿਆ ਉਨੀ ਵੀ ਇਹ ਅਗਲੀ ਵਾਰ ਤਾਂ ਇਹਨਾਂ ਨੇ ਹੀ ਆਉਣਾ, ਫਿਰ ਕੀ ਹੋਇਆ, ਸੱਜਾ ਗਿਆ ਖੱਬਾ ਆਜੂ, ਖੱਬਾ ਗਿਆ ਸੱਜਾ ਆਜੂ। ਪਰ ਜਿਸ ਮਾਂ ਦਾ ਪੁੱਤ 20.5 ਸਾਲ ਦਾ ਪੁੱਤ, 2005 ਦੀ ਗੱਲ ਕਰਦੇ ਆ, ਮੈਂ ਉਹੀ ਸੋਚ ਰਿਹਾ ਸੀ, ਉਹਨਾਂ ਦਿਨਾਂ 'ਚ ਮੈਂ ਪਲੱਸ 2 ਕੀਤੀ ਜਦੋਂ ਆਕਾਸ਼ਦੀਪ ਦਾ, ਅਗਨੀਵੀਰ ਆਕਾਸ਼ਦੀਪ ਦਾ ਜਦੋਂ ਜਨਮ ਹੋਇਆ। ਕਿੰਨੀ ਛੋਟੀ ਉਮਰੇ ਜਹਾਨੋਂ ਚਲ ਗਿਆ, ਪਰ ਕਿੱਡਾ ਮਹਾਨ ਯੋਧਾ ਸੀ ਉਹ ਕਿ 20.5 ਸਾਲ ਦੀ ਉਮਰ 'ਚ ਦੇਸ਼ ਲਈ ਕੁਰਬਾਨ ਹੋ ਗਿਆ। ਮੈਂ ਲੀਡਰਾਂ ਦੇ ਨਿਆਣਿਆਂ ਨੂੰ ਤਾਂ ਕਟਘਰੇ 'ਚ ਖੜੇ ਕਰ ਰਿਹਾ ਕਿਉਂਕਿ ਦੇਖੋ, ਮੈਂ ਨੈਪੋਟਿਜ਼ਮ ਦੀ ਗੱਲ ਨਹੀਂ ਕਰ ਰਿਹਾ, ਮੈਂ ਫਿਲਮ ਸਟਾਰ ਦੇ ਬੱਚਿਆਂ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਜਿਹੜੇ ਫਿਲਮੀ ਸਿਤਾਰੇ ਹੁੰਦੇ ਉਹ ਮਿਹਨਤ ਕਰਕੇ ਅੱਗੇ ਆਉਂਦੇ। ਲੀਡਰਾਂ ਨੂੰ ਕਿਉਂ ਕੋਸਦੇ ਆ? ਕਿਉਂਕਿ ਵਾਅਦੇ ਦਾਅਵੇ ਝੂਠੇ ਕਰਦੇ ਆ। ਜੇ ਇਹ ਸਹੀ ਨੀਤੀਆਂ ਬਣਾਉਣ ਤਾਂ ਕਿਸੇ ਮਾਂ ਦਾ ਪੁੱਤ ਡੱਬੇ 'ਚ ਬੰਦ ਹੋ ਕੇ ਨਾ ਆਵੇ। ਉਹਦੀ ਮਾਂ ਦੀ ਇੱਕ ਵਾਰੀ ਵੀਡੀਓ ਤੋਂ ਦੇਖੋ, ਕਿੱਦਾਂ ਵਿਰਲਾਪ ਕਰਦੀ ਹੈ, ਕਿੱਦਾਂ ਰੋਂਦੀ ਆ ਉਹ। ਕੋਈ ਸੁੱਧ ਬੁੱਧੀ ਹੈ ਨਹੀਂ ਉਹਨੂੰ, ਕਹਿੰਦੀ ਘਰ ਖਾਲੀ ਹੋ ਗਿਆ।
ਔਰ ਉਹ ਘਰ ਕਦੀ ਮੁੜ ਕੇ ਤੁਹਾਨੂੰ ਲੱਗਦਾ ਟਰੈਕ ਤੇ ਆ ਜਾਊਗਾ? ਉਹ ਨੌਜਵਾਨ, ਉਹ ਸੋਹਣਾ ਸੁਨੱਖਾ ਨੌਜਵਾਨ ਜਿਹਦੇ ਚਿਹਰੇ ਤੇ ਇੰਨਾ ਨੂਰ ਸੀ, ਉਹ ਸਾਰੀ ਜ਼ਿੰਦਗੀ ਜਿਹੜੀ ਕੰਧ ਤੇ ਟੰਗੀ ਉਹਦੀ ਫੋਟੋ ਆ, ਉਹਨੇ ਆਖਰੀ ਸਾਹ ਤੱਕ ਆਪਣੀ ਮਾਂ ਨੂੰ ਤੜਪਾਉਣਾ। ਤੇ ਆ ਲੀਡਰਾਂ ਦੇ ਨਿਆਣੇ ਜੇ ਕੱਛਾ ਵੀ ਲੈਣ ਜਾਣਾ ਹੁੰਦਾ ਤਾਂ ਹੂਟਰ ਮਾਰਦੇ ਜਾਂਦੇ ਆ। ਇਹ ਸਵਾਲ ਤਾਂ ਨਹੀਂ। ਉਮਰ ਤੈਅ ਇਹਨਾਂ ਦੀ ਕਰ ਦਿੱਤੀ, ਲੀਡਰੀ ਦੀ ਕੋਈ ਉਮਰ ਤੈਅ ਨਹੀਂ। ਆ ਹੁਣ ਜਿਵੇਂ ਆਪਾਂ ਦੇਖਦੇ ਹਾਂ ਕਿ ਸੀਜ਼ ਫਾਇਰ ਤੋਂ ਪਹਿਲਾਂ ਇੰਨਾ ਰੌਲਾ ਰੱਪਾ ਸੀ, ਭੇਜਿਆ ਕਿਸੇ ਲੀਡਰ ਨੇ ਆਪਣਾ ਨਿਆਣਾ ਬਾਰਡਰ ਤੇ? ਕੋਈ ਆਇਆ ਲੀਡਰ ਰੌਲਾ ਪਾਉਂਦਾ ਪੰਜਾਬ 'ਚ ਕਿ ਮੈਂ ਖੜਦਾ ਜੀ ਬਾਰਡਰ ਤੇ? ਕੋਈ ਜੰਮੂ ਗਿਆ? ਨਹੀਂ। ਉਹ ਅਸੀਂ ਪੰਜਾਬੀਆਂ ਨੇ ਕੁਰਬਾਨੀਆਂ ਕਰਨੀਆਂ। ਖੈਰ, ਮੈਂ ਤੁਹਾਡੇ ਅੱਗੇ ਪੱਖ ਰੱਖਣਾ ਸੀ, ਦਿਲ ਬਹੁਤ ਦੁਖਿਆ ਸੀ, ਤਾਂ ਮੈਂ ਤੁਹਾਡੇ ਕਮੈਂਟ ਵੀ ਪੜ੍ਹਨਾ ਚਾਹੁੰਦਾ। ਵਿਜੇ ਕੁਮਾਰ ਕਹਿ ਰਹੇ ਨੇ ਕਿ ਸਹੀ ਗੱਲ ਹੈ। ਸੋਨੂ ਸਿੰਘ ਹਾਂਜੀ ਲਿਖ ਰਹੇ ਨੇ, ਫਿਰ ਸੋਨੂ ਸਿੰਘ ਲਿਖ ਰਹੇ ਨੇ ਹੈਲੋ ਹਾਂਜੀ। ਹਰਮੇਸ਼ ਰੈਣੂ ਜੀ ਲਿਖ ਰਹੇ ਨੇ ਸਹੀ ਗੱਲ ਹੈ ਭਾਜੀ ਤੁਹਾਡੀ। ਔਰ ਜਸਵੰਤ ਸਿੰਘ ਜੀ ਦੇ ਬਾਰੇ ਮੈਂ ਦੱਸ ਦਿੱਤਾ। ਉਸ ਤੋਂ ਥੱਲੇ ਰਾਏ ਜੱਟ ਇੰਦਰ ਜੀ ਨੇ, ਉਹ ਹੈਲੋ ਲਿਖ ਰਹੇ ਨੇ। ਰਾਜਕੁਮਾਰ ਰਾਜ ਸੋ ਸੈਡ ਲਿਖ ਰਹੇ ਨੇ। ਕੁਲਵੰਤ ਸ਼ਿੰਜਰ ਜੀ ਸੂਰੀ ਸਾਹਿਬ ਸਹੀ ਕਹਿ ਰਹੇ ਹੋ ਲਿਖ ਰਹੇ ਨੇ। ਰਾਜਕੁਮਾਰ ਰਾਜ ਫਿਰ ਉਹ ਰੈਸਟ ਇਨ ਪੀਸ ਲਿਖ ਰਹੇ ਨੇ। ਰੈਸਟ ਇਨ ਪਾਵਰ ਨੇ ਜੀ ਇਹ। ਪਰ ਸਾਡੀ ਚੁੱਪੀ ਟੁੱਟਣੀ ਬਹੁਤ ਜ਼ਰੂਰੀ ਹੈ, ਕਿਉਂਕਿ ਨਹੀਂ ਤਾਂ ਇੱਕ ਕਾਕਾ ਜੀ ਦੇ ਚਿੱਟੀ ਦਾੜ੍ਹੀ ਆਉਂਦੀ ਆ, ਦੂਜੇ ਕਾਕਾ ਜੀ ਤਿਆਰ ਹੋ ਜਾਂਦੇ ਆ। ਸਿੰਘਾਸਣ ਜਿਵੇਂ ਇਹਨਾਂ ਦਾ ਪੱਕਾ ਹੀ ਹੁੰਦਾ, ਕਬਜ਼ੇ ਕਰ ਕਰਕੇ ਬੈਠੇ ਆ। ਨੀਤ ਫਿਰ ਸਹੀ ਨਹੀਂ। ਮੈਂ ਤਾਂ ਫਿਰ ਤੁਹਾਡੇ ਮਾਧਿਅਮ ਰਾਹੀਂ ਆਪਣੀ ਸਰਕਾਰ ਨੂੰ, ਸੂਬਾ ਸਰਕਾਰ ਨੂੰ ਬੇਨਤੀ ਕਰਦਾ ਕਿ ਜ਼ਮੀਰਾਂ ਜਾਗਦੀਆਂ ਰੱਖ ਕੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਫੋਰਸ ਬਣਾ ਦਈਏ ਹਰ ਜ਼ਿਲ੍ਹੇ 'ਚ। ਜੇ ਅਸੀਂ ਨਸ਼ਿਆਂ ਨੂੰ ਖਤਮ ਕਰਨਾ ਚਾਹੁੰਦੇ ਆ, ਜੇ ਅਸੀਂ ਚਾਹੁੰਦੇ ਆ ਕਿ ਸਿਸਟਮ ਸਹੀ ਚੱਲੇ, ਕੱਲੀਆਂ ਵੋਟਾਂ ਦੀ ਗੱਲ ਨਹੀਂ ਕਰਦੇ, ਜੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਮਾਂ ਰੋਂਦੀ ਕੁਰਲਾਉਂਦੀ ਕਵੇ ਕਿ ਹਾਏ ਮੇਰਾ ਪੁੱਤ ਜਹਾਨੋਂ ਚਲਾ ਗਿਆ, ਮੈਨੂੰ ਸਮਝ ਹੀ ਨਹੀਂ ਲੱਗਦੀ ਮਾਣ ਕਰਾਂ ਕਿ ਕੀ ਕਰਾਂ, ਹਾਲੇ ਮੈਨੂੰ ਕੁਝ ਨਹੀਂ ਸੁੱਝਦਾ ਪਿਆ। ਔਰ ਸੱਚੀਓ ਸਾਰੀ ਉਮਰ ਸੁੱਝਣਾ ਵੀ ਨਹੀਂ, ਸਾਰੀ ਉਮਰ ਕੁਝ ਨਹੀਂ ਪਤਾ ਲੱਗਣਾ ਕੀ ਹੋਇਆ, ਕਿੱਦਾਂ ਹੋਇਆ, ਕਿਉਂ ਪੁੱਤ ਚਲਾ ਗਿਆ, ਸਵਾਲ ਹੀ ਰਹਿ ਜਾਣੇ ਮਨ 'ਚ। ਸਾਡੇ ਨਿਆਣੇ ਅਰਜ਼ੀਆਂ ਦਿੰਦੇ, ਇਹਨਾਂ ਦੇ ਨਿਆਣੇ ਜੰਮਦੇ ਇੰਟਰਵਿਊਆਂ ਲੈਂਦੇ ਆ। ਸੋ ਬਹੁਤ ਸਾਰੀਆਂ ਗੱਲਾਂ ਨੇ। ਉਹਦੀ ਮਾਂ ਦੱਸਦੀ ਕਿ 27 ਤਰੀਕ ਨੂੰ ਛੁੱਟੀ ਕੱਟ ਕੇ ਗਿਆ, 15 ਦਿਨ ਹੋਏ, ਪਤਾ ਨਹੀਂ ਸੀ ਕਿਆ ਕੁਝ ਹੋ ਜਾਣਾ। ਪਰ ਇਹ ਗੱਲ ਆਪਾਂ ਯਾਦ ਰੱਖੀਏ ਹਮੇਸ਼ਾ ਕਿ ਫੌਜੀ ਦੇਸ਼ ਦੀ ਧੜਕਣ ਨੇ।
ਔਰ ਜਦੋਂ ਇੱਦਾਂ ਦਾ ਸਮਾਂ ਹੁੰਦਾ, ਕਿਉਂਕਿ ਸਾਡੇ ਤੋਂ ਤਾਂ ਬਹੁਤ ਦੂਰ ਹੈ, ਜਿਹੜੇ ਨੇੜੇ ਨੇ ਉੱਥੇ ਜ਼ਰੂਰ ਜਾ ਕੇ ਇੱਕ ਵਾਰੀ ਅਫਸੋਸ ਕਰਕੇ ਆਪਣੀ ਹਮਦਰਦੀ ਜਤਾ ਕੇ ਆਇਓ, ਕਿਉਂਕਿ ਇਸ ਸਮੇਂ ਉਹਨਾਂ ਨੂੰ ਤੁਹਾਡੀ ਬਹੁਤ ਲੋੜ ਹੈ। ਰਣਜੀਤ ਸੇਖੋਂ ਕਹਿ ਰਹੇ ਨੇ ਅੱਜ ਸੀਰੀਅਸ ਹੋ ਗਏ, ਪਰ ਸੱਚ ਹੈ ਬਾਈ ਜੀ, ਸੱਚ ਹੈ, ਸੀਰੀਅਸ ਹੋਣਾ ਪੈਂਦਾ ਹੈ। ਆ ਮੱਥੇ ਦੀ ਤਿਉੜੀਆਂ ਜਿਹੜੀਆਂ ਉਵੇਂ ਨਹੀਂ ਆਈਆਂ। ਕੱਲਾ ਬਹਿ ਕੇ ਜਦ ਬੰਦਾ ਵੀਡੀਓ ਦੇਖਦਾ ਨਾ, ਜਦ ਉਹਨਾਂ ਦੇ ਮਾਂ-ਪਿਓ ਬਾਰੇ ਸੋਚਦਾ ਹੈ ਕਿ ਉਹ ਮਾਂ ਕਿੱਦਾਂ ਆਪਣੇ ਪੁੱਤ ਨੂੰ ਚੁੰਮਦੀ ਸੀ, ਭੱਜ ਕੇ ਗਈ ਬੱਸ ਵੱਲ, ਜੱਫੀ ਪਾਉਂਦੀ ਸੀ। ਉਹ ਮੁੰਡਾ ਜਿਹੜਾ ਆਕਾਸ਼ਦੀਪ ਹੈ, ਜਿਹੜਾ ਸਾਡਾ ਵੀਰ ਸ਼ਹੀਦ ਹੋ ਗਿਆ, ਉਹਦੀ ਅੱਖਾਂ 'ਚ ਦੇਖੋ ਇੱਕ ਪਿਆਰ ਆਪਣੀ ਮਾਂ ਪ੍ਰਤੀ। ਉਹ ਮਾਂ ਦੇ ਦਿਲ ਦਾ ਪਿਆਰ ਦੇਖੋ। ਜਦੋਂ ਤੁਸੀਂ ਸੀਨੀਅਰ ਹੋ ਰਣਜੀਤ ਸੇਖੋਂ ਸਾਹਿਬ, ਮਾਪੇ ਕਿੱਦਾਂ ਬੱਚਿਆਂ ਨੂੰ ਪਾਲਦੇ ਆ। ਆਹ ਹੱਥ ਜਿੱਡੇ ਬੱਚਾ 1 ਫੁੱਟ ਦਾ ਹੁੰਦਾ, ਉਹਨੂੰ ਮਾਂ ਪਿਓ ਕਿੱਦਾਂ ਵੱਡਿਆਂ ਕਰਦੇ ਆ, ਕਿੰਨੇ ਚਾਅ ਮਲਹਾਰਾਂ ਨਾਲ ਕਰਦੇ, ਕਿੰਨੀਆਂ ਉਮੀਦਾਂ ਹੁੰਦੀਆਂ ਕਿ ਇਹਦਾ ਵਿਆਹ ਕਰਾਂਗੇ, ਇਹਦੇ ਨਿੱਕੇ ਨਿੱਕੇ ਫਿਰ ਬਾਲ ਹੋਣਗੇ, ਕਿੰਨੀਆਂ ਉਮੀਦਾਂ ਹੁੰਦੀਆਂ। ਉਮੀਦਾਂ ਸਾਰੀਆਂ ਜਦ ਟੁੱਟ ਜਾਂਦੀਆਂ ਨਾ, ਉਹ ਉਹਦੇ ਮਾਂ ਦੇ ਚਿਹਰੇ ਤੋਂ ਸਾਫ਼ ਪਤਾ ਲੱਗਦਾ ਸੀ। ਉਹਦੀ ਮਾਂ ਨੇ ਇੱਕ ਗੱਲ ਬਹੁਤ ਵੱਡੀ ਕਹੀ ਜਿਹੜੀ ਹਿਰਦੇ ਨੂੰ ਬਹੁਤ ਸੱਟ ਮਾਰਦੀ, ਕਹਿੰਦੀ ਪੁੱਤ ਕੀ ਕਰਨੀਆਂ ਸੀ ਤਰੱਕੀਆਂ, ਇਹ ਚਪੇੜ ਹੈ, ਜਿਹੜਾ ਸਿਸਟਮ ਹੈ ਉਹਦੇ ਮੂੰਹ ਤੇ ਚਪੇੜ ਹੈ। ਜਦ ਇੱਕ ਮਾਂ ਇਹ ਕਹਦੇ ਪੁੱਤ ਕੀ ਕਰਨੀਆਂ ਸੀ ਤਰੱਕੀਆਂ, ਐਦਾਂ ਦੀਆਂ ਤਰੱਕੀਆਂ ਕੀ ਕਰਨੀਆਂ, ਹਾਏ ਮੇਰਾ ਪੁੱਤ ਭੁੱਖਾ ਹੀ ਤੁਰ ਗਿਆ। ਗੱਲ ਦੇਖੋ ਉਸ ਮਾਂ ਦੀ, ਕਹਿੰਦੀ ਹਾਏ ਮੇਰਾ ਪੁੱਤ ਭੁੱਖਾ ਹੀ ਤੁਰ ਗਿਆ। ਕਹਿੰਦੇ ਇੱਕ ਮੌਤ ਤੋਂ ਇੱਕ ਰਾਤ, ਸ਼ਹਾਦਤ ਤੋਂ ਇੱਕ ਰਾਤ ਪਹਿਲਾਂ, ਸ਼ਹੀਦੀ ਤੋਂ ਇੱਕ ਰਾਤ ਪਹਿਲਾਂ ਗੱਲ ਹੁੰਦੀ ਹੈ, ਔਰ ਮਾਂ ਕਹਿੰਦੀ ਹਾਏ ਮੇਰਾ ਪੁੱਤ ਭੁੱਖਾ ਹੀ ਤੁਰ ਗਿਆ। ਪਰਮਾਤਮਾ ਉਸ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਔਰ ਪੰਜਾਬੀਆਂ ਦਾ ਤਾਂ ਖੂਨ ਹੀ ਇਹੋ ਜਿਹਾ, ਸਿੰਘਾਂ ਦਾ ਤਾਂ ਖੂਨ ਹੀ ਇਹੋ ਜਿਹਾ, ਕਤਰਾ ਇੱਕ ਡਿੱਗਦਾ ਤੇ ਹੋਰ ਜਜ਼ਬੇ ਪੈਦਾ ਹੋ ਜਾਂਦੇ ਆ। ਪਰ ਸਾਨੂੰ ਬੋਲਣਾ ਜ਼ਰੂਰ ਚਾਹੀਦਾ, ਚਾਹੇ ਘੱਟ ਲੋਕ ਸੁਣਨ। ਹੁਣ ਇਸ ਵੀਡੀਓ ਨੂੰ ਸ਼ਾਇਦ ਬਹੁਤਿਆਂ ਨੇ ਹੰਗਾਰਾ ਨਹੀਂ ਦੇਣਾ, ਫੀਲਿੰਗਸ ਨੇ, ਇਮੋਸ਼ਨਸ ਨੇ, ਸੱਚਾਈ ਹੈ, ਚਾਹੇ ਘੱਟ ਲੋਕਾਂ ਤੱਕ ਗੱਲ ਪਹੁੰਚੇ, ਲੇਕਿਨ ਜਿਹਨਾਂ ਤੱਕ ਪਹੁੰਚੇਗੀ, ਜਾਗਦੀਆਂ ਜ਼ਮੀਰਾਂ ਤੱਕ ਪਹੁੰਚੇਗੀ, ਫਿਰ ਆਵਾਜ਼ ਬੁਲੰਦ ਹੁੰਦੀ ਹੈ ਔਰ ਫਿਰ ਸਹੀ ਨੀਤੀਆਂ ਬਣਦੀਆਂ, ਸਹੀ ਫੈਸਲੇ ਹੁੰਦੇ ਆ। ਹੁਣ ਤਾਂ ਪਹਿਲਾਂ ਨਾਲੋਂ ਥੋੜ੍ਹਾ ਸੌਖਾ ਆ ਕਿ ਅਸੀਂ ਸੋਸ਼ਲ ਮੀਡੀਆ ਰਾਹੀਂ ਆਪਣੀ ਆਵਾਜ਼ ਕਿਤੇ ਦੀ ਕਿਤੇ ਪਹੁੰਚਾ ਸਕਦੇ। ਖੈਰ, ਇਹ ਅੱਜ ਦੇ ਇਸ ਵਿਸ਼ੇ ਤੇ ਗੱਲਬਾਤ ਸੀਗੀ ਔਰ ਮੈਂ ਜ਼ਰੂਰ ਚਾਹੂੰਗਾ ਕਿ ਤੁਸੀਂ ਵੀ ਆਪਣੇ ਜਿਹੜੇ ਸਵਾਲ ਨੇ ਤੁਹਾਡੇ ਮਨਾਂ 'ਚ ਉਹ ਕਮੈਂਟ ਕਰ ਦਿਓ।
ਹਾਂਜੀ, ਸਨੀ ਵਾਲੀਆ ਸਾਹਿਬ ਕਹਿ ਰਹੇ ਨੇ, ਬਾਈ ਜੀ ਹੌਸਲਾ ਹੋਣਾ ਚਾਹੀਦਾ ਇੰਨਾ ਵੱਡਾ ਦਿਲ ਰੱਖਣ ਲਈ। ਬਾਈ ਜੀ, ਮੈਂ ਉਹਦੇ ਪਿਤਾ ਜੀ ਨੂੰ ਜਦ, ਆਕਾਸ਼ਦੀਪ ਦੇ ਪਿਤਾ ਜੀ ਨੂੰ ਜਦ ਉਹਨਾਂ ਦੀ ਗੱਲ ਸੁਣਦਾ, ਕਹਿੰਦੇ ਕਿ ਕੋਈ ਮੰਗ ਨਹੀਂ ਆ, ਬਹੁਤ ਵੱਡਾ ਜਿਗਰਾ ਹੈ। ਔਰ ਉੱਥੇ ਕੋਈ ਵੀ ਨਹੀਂ ਹੈ। ਕੁਲਤਾਰ ਸਿੰਘ ਸੰਧਵਾਂ ਪਹੁੰਚੇ, ਉਹ ਵੀ ਇੱਕ ਪਰਿਵਾਰਕ ਮੈਂਬਰ ਦੇ ਤੌਰ ਤੇ ਪਹੁੰਚੇ ਆ, ਹੋਰ ਕੋਈ ਲੀਡਰ ਨਜ਼ਰ ਨਹੀਂ ਆਇਆ। ਜੇ ਉੱਥੇ ਵੋਟਾਂ ਹੁੰਦੀਆਂ ਜਾਂ ਵੋਟਾਂ ਦਾ ਦੌਰ ਹੁੰਦਾ, ਰੱਬ ਨਾ ਕਰੇ ਲੁਧਿਆਣੇ ਵੱਲ ਕਿਤੇ ਪਿੰਡ ਪੈਂਦਾ ਹੁੰਦਾ ਜਿੱਥੋਂ ਦਾ ਆਕਾਸ਼ਦੀਪ ਸੀਗਾ, ਤਾਂ ਦੇਖਦੇ ਇਕੱਲੇ ਇਕੱਲੇ ਲੀਡਰ ਨੇ ਆ ਕੇ ਫੋਟੋ ਖਿਚਾਣੀ ਸੀਗੀ। ਸੋ ਖੇਡਿਆ ਜਾਂਦਾ ਜੀ ਸਾਡੇ ਨਾਲ। ਸਾਡੇ ਬੱਚੇ ਬਾਰਡਰ ਤੇ ਖੇਡਦੇ ਆ, ਇਹ ਲੀਡਰ ਸਾਡੇ ਦਿਲਾਂ ਨਾਲ ਖੇਡਦੇ, ਸਾਡੇ ਇਮੋਸ਼ਨਸ ਨਾਲ ਖੇਡਦੇ ਆ, ਇਹਨਾਂ ਦੇ ਬੱਚੇ ਗੋਲਫ ਖੇਡਦੇ ਆ, ਬਸ ਇੰਨਾ ਕੁ ਫਰਕ ਹੈ। ਰਾਜਕੁਮਾਰ ਖੱਤਰੀ ਜੀ, ਠੀਕ ਹੈ, ਪਰ ਕਈ ਵੇਲੇ ਇਮੋਸ਼ਨਸ ਦੇਖਣੇ ਚਾਹੀਦੇ ਆ। ਠੀਕ ਹੈ ਜੀ, ਤੁਸੀਂ ਆਪਣੇ ਜ਼ਰੂਰ ਜਿਹੜੇ ਮਨ ਦੇ ਸਵਾਲ ਆ ਉਹ ਲਿਖਿਓ, ਕਿਉਂਕਿ ਤੁਹਾਡੇ ਸਵਾਲ ਪੜ੍ਹਦਿਆਂ ਸਾਡਾ ਵੀ ਵਿਕਾਸ ਹੁੰਦਾ। ਬਹੁਤ ਬਹੁਤ ਸ਼ੁਕਰੀਆ। ਮੈਂ ਹੋਰ ਸ਼ਹਿਰ ਦੇ ਜਿਹੜੇ ਮਸਲੇ ਨੇ ਉਹਨਾਂ ਤੇ ਜ਼ਰੂਰ ਜਲਦੀ ਅਪਡੇਟ ਕਰੂੰਗਾ। ਬਹੁਤ ਸਾਰੇ ਮਸਲਿਆਂ ਦੀ ਮੇਰੇ ਕੋਲ ਰਿਪੋਰਟ ਪਹੁੰਚੀ ਹੈ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ। ਤੇ ਇੱਕ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ, ਉਹਦੇ ਤੇ ਵੀ ਕੁਝ ਹੈ ਮੇਰੇ ਤੋਂ ਆਪਣੇ ਏਰੀਏ ਦਾ, ਉਹ ਵੀ ਤੁਹਾਡੇ ਅੱਗੇ ਪੇਸ਼ ਕਰੂੰ। ਔਰ ਸਰਕਾਰ ਜੀ ਨੂੰ ਬੇਨਤੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਫੋਰਸ ਬਣਾ ਲਓ। ਆਪਾਂ ਸਿਰਫ ਉਹੀ ਕੰਮ ਨਾ ਕਰੀਏ ਜੋ ਆਪੋਜੀਸ਼ਨ ਦਾ ਕੰਮ ਸੀਗਾ। ਯੁੱਧ ਨਸ਼ਿਆਂ ਵਿਰੁੱਧ ਫੋਰਸ ਬਣਾ ਲਓ, ਜੇ ਆਪਾਂ ਨੌਜਵਾਨਾਂ ਨੂੰ ਕੋਈ ਰੋਜ਼ਗਾਰ ਦੇਣਾ ਚਾਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।